ਸਕੀਮਾਂ ਆਈਆਂ, ਜਿਹਦੇ ਘਰ ਰਹਿ ਗਏ ਆ, ਉਹ ਭਾਈ ਆਪਦੇ ਬਾਅਦ ਦੇ ਵਿੱਚ ਸਾਨੂੰ ਮਿਲ ਕੇ ਦੱਸ ਦੇਣ ਵੀ ਸਾਡੇ ਘਰ ਦੇਖਣ ਨੂੰ ਰਹਿ ਗਏ ਆ, ਅਸੀਂ ਸਹਾਇਤਾ ਵੱਲੋਂ ਰਹਿ ਗਏ। ਅਫਸਰ ਸਾਹਿਬਾਨ ਇੱਥੇ ਹੋਣਗੇ, ਉਹ ਅੱਜ ਘਰ ਘਰ ਜਾ ਕੇ ਚੈੱਕ ਕਰਾਉਣਗੇ। ਤੇ ਜਿਹੜੀਆਂ ਇਹ ਸਕੀਮਾਂ ਅੱਜ ਲੈ ਕੇ ਆਏ ਆ, ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਡਿਮਾਂਡਾਂ, ਆਪਣੀਆਂ ਦੁੱਖ ਸੁੱਖ ਆ, ਉਹ ਇਹਨਾਂ ਨੂੰ ਦੱਸੋ। ਜਿਹੜੀਆਂ ਨਵੀਆਂ ਸਕੀਮਾਂ ਸਰਕਾਰ ਵੱਲੋਂ ਆਈਆਂ, ਉਹ ਤੁਸੀਂ ਆਪਦੀਆਂ ਨੋਟ ਕਰਿਓ, ਉਸੇ ਤੇ ਤੁਸੀਂ ਅਮਲ ਕਰਕੇ ਉਹਨਾਂ ਦਾ ਲਾਭ ਲੈ ਸਕਦੇ ਹੋ। ਬਾਕੀ ਜੋ ਇਹਦੇ ਬਾਰੇ ਮੈਨੂੰ ਤਾਂ ਜ਼ਿਆਦਾ ਨੌਲੇਜ ਨਹੀਂ ਹੈ, ਤੇ ਜਿਹੜੀ ਬਾਕੀ ਗੱਲ ਹੈ ਸਾਡੇ ਸੈਕਟਰੀ ਸਾਹਿਬ ਅਤੇ ਪੰਚਾਇਤ ਸੈਕਟਰੀ ਸਾਹਿਬ ਉਹ ਦੱਸਣਗੇ। ਸੋ ਅੱਗੇ ਦੀ ਕਾਰਵਾਈ ਇਹਨਾਂ ਤੋਂ ਸ਼ੁਰੂ ਕਰਵਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਇਹ ਜਿਹੜੀਆਂ ਸਾਡੇ ਸਰਕਾਰ ਵੱਲੋਂ ਜੀ ਸਕੀਮਾਂ ਆਈਆਂ, ਪੰਜਾਬ ਸਰਕਾਰ ਦਫ਼ਤਰ ਵਿਕਾਸ ਕਮਿਸ਼ਨਰ ਮਨਰੇਗਾ ਪੇਂਡੂ ਵਿਕਾਸ ਅਤੇ, ਧਿਆਨ ਨਾਲ ਸੁਣ ਲਿਓ ਭਾਈ, ਪੇਂਡੂ ਵਿਕਾਸ ਦੇ ਕੰਮਾਂ ਵਿੱਚ ਕਰਨ ਕਰਨਯੋਗ ਕੰਮ। ਨੰਬਰ ਇੱਕ, ਪੇਂਡੂ ਵਿਕਾਸ ਵਿਭਾਗ ਉਪਲਬਧ ਵੱਖ-ਵੱਖ ਫੰਡਾਂ ਦੇ ਕਾਰਨਾਂ ਦੋਸ਼ ਦੁਆਰਾ ਪੰਜਾਬ ਦੇ ਪੇਂਡੂ ਖੇਤਰਾਂ ਵਿੱਚ ਉੱਚਾ ਚੱਕਣ ਲਈ ਕੇਂਦਰਿਤ ਕਰ ਰਿਹਾ ਹਾਂ ਅਤੇ ਪਿੰਡਾਂ ਰਾਹੀਂ ਜੋ ਵੀ ਉਹਨਾਂ ਦੀ ਸਾਫ਼ ਸੁੰਦਰਤਾ ਉਹਨੂੰ ਵਧਾਉਣ ਲਈ ਅੱਡੋ ਅੱਡ ਜਿਹੜੇ ਆਪਣੇ ਸਕੀਮਾਂ ਆਈਆਂ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਪਹਿਲਾ ਹੈਗਾ ਜੀ ਫੌਕਸ ਬਾਕਸ, ਇੱਕ ਨੰਬਰ 'ਤੇ ਖੇਡ ਦਾ ਮੈਦਾਨ ਤਿਆਰ ਕਰਨਾ, ਬੱਚਿਆਂ ਦੀ ਜਵਾਨੀ ਨੂੰ ਬਚਾਉਣਾ। ਦੂਜੇ 'ਤੇ ਹੈਗਾ ਜੀ ਨਰਸਰੀ ਵਾਲੇ ਪਾਰਕ, ਜਿਹੜੇ ਬੱਚੇ ਜਿਵੇਂ ਆਪਣੇ ਪਿੱਛੇ ਨਰਸਰੀ ਹੈ, ਆਂਗਣਵਾੜੀ ਹੈ, ਇੱਥੇ ਸਾਡੇ ਪਾਰਕ ਹੈ ਨਹੀਂ ਜੀ, ਇੱਥੇ ਝੂਲੇ ਝਾਲੇ ਦੀ ਸਾਡੇ ਸਮੱਸਿਆ ਹੈਗੀ ਹੈ। ਛੱਪੜ ਦੇ ਵਿੱਚ ਤਰਲ ਅਤੇ ਖੁਰਦ ਬੁਰਦ ਕਰਨਾ, ਉਹਦੀ ਸਾਫ਼ ਸਫਾਈ ਕਰਨੀ। ਠੋਸ ਠੇਸ ਰਹਿੰਦ ਖੁਰਦ ਪ੍ਰਦਾਨ, ਇਹਦੇ ਬਾਰੇ ਤੁਹਾਨੂੰ ਸੈਕਟਰੀ ਸਾਹਿਬ ਆਪਣੇ ਆਪ ਦੱਸਣਗੇ, ਕਿਉਂਕਿ ਆਪਾਂ ਨੂੰ ਇਹਦੇ ਬਾਰੇ ਇੰਨੀ ਨੌਲੇਜ ਨਹੀਂ ਕੀ ਚੀਜ਼ ਹੈ ਇਹ। ਰੂਰਲ ਹਾਰਟ ਅਤੇ ਕਮਿਊਨਿਟੀ ਟਾਈਲਾਂ ਵਾਲੀਆਂ ਗ੍ਰਾਮ ਪੰਚਾਇਤਾਂ ਇਮਾਰਤਾਂ, ਜਿਵੇਂ ਸਾਡੇ ਸਕੂਲ ਦੇ ਵਿੱਚ ਹੈ ਨਹੀਂ ਜੀ, ਸਾਡੇ ਰਮਦਾਸੀਆਂ ਧਰਮਸ਼ਾਲਾ ਦੇ ਵਿੱਚ ਹੈ ਨਹੀਂ, ਹੋਰ ਕਈ ਸ਼ਮਸ਼ਾਨ ਘਾਟ ਦੇ ਵਿੱਚ ਹੈ ਨਹੀਂ, ਉਹਨਾਂ ਦੇ ਵਿੱਚ ਸਾਡੀ ਦਿੱਕਤ ਹੈਗੀ ਹੈ। ਆਂਗਣਵਾੜੀ ਕੇਂਦਰ ਉਹ ਆਪਣੇ ਹੈਗਾ, ਉਹਨਾਂ ਦੀ ਜੋ ਸਾਫ਼ ਸੰਭਾਲ ਆ, ਲੈਟਰਨ ਬਾਥਰੂਮ ਆ ਜੀ, ਉਹਨਾਂ ਦੇ ਲਈ ਦਿੱਕਤ ਹੈਗੀ ਹੈ। ਸਵੈ ਸਹਾਇਤਾ ਸਮੂਹ, ਕਮਿਊਨਿਟੀ ਢਾਂਚੇ, ਲਾਇਬ੍ਰੇਰੀਆਂ, ਲਾਇਬ੍ਰੇਰੀ ਦੇ ਵਿੱਚ ਸਾਡੇ ਜੀ ਕਿਤਾਬਾਂ ਦੀ ਦਿੱਕਤ ਆ, ਉਹਦਾ ਸਾਨੂੰ ਹੱਲ ਕਰੋ ਜੀ। ਇੱਕ ਸਾਡੇ ਪੰਚਾਇਤ ਦੀ ਦਰੀਆਂ ਦਾ ਜੀ।
ਪੌਦੇ ਲਾਉਣਾ, ਫੰਡਾਂ ਦੀ ਉਪਲਬਧਤਾ ਕਰਾਉਣੀ। ਹੁਣ ਇਹ ਚੀਜ਼ਾਂ ਭਾਈ ਇਹ ਹੈਗੀਆਂ ਲਿਖੀਆਂ ਹੋਈਆਂ। ਬਾਕੀ ਜਿਹੜੀਆਂ ਇੱਕ ਸਕੀਮ ਆਈ ਹੈ ਵਿਸ਼ਵਕਰਮਾ ਤਹਿਤ, ਉਹਦੇ ਸਾਡੇ ਸੈਕਟਰੀ ਸਾਹਿਬ ਪ੍ਰਗਟ ਜੀ ਦੱਸਣਗੇ ਵੀ ਉਹਦੇ ਲਈ ਜਿਹੜਾ ਹਰੇਕ ਕੋਈ ਲਾਭ ਲੈ ਸਕਦਾ, ਕੌਣ ਲੈ ਸਕਦਾ, ਕੌਣ ਨਹੀਂ ਲੈ ਸਕਦਾ। ਤੇ ਅਸੀਂ ਤੁਹਾਡੇ ਨਾਲ ਆ, ਚੌਵੀ ਘੰਟੇ ਨਾਲ ਆ, ਜੋ ਵੀ ਕੋਈ ਸਕੀਮ ਆਊਗੀ ਤੁਹਾਡੇ ਪਹਿਲਾਂ ਸਨਮੁਖ ਰੱਖੀ ਜਾਊਗੀ। ਇਹ ਚੀਜ਼ਾਂ ਆਪਾਂ ਨੇ ਨਵੀਆਂ ਆਈਆਂ ਗੀਆਂ, ਇਹ ਸਾਰੀ ਹੈਗੀ ਹੈ। ਤੇ ਬਾਕੀ ਜਿਹੜੀਆਂ ਸਾਡੀਆਂ ਜੀ ਪਿੰਡ ਦੀਆਂ ਡਿਮਾਂਡਾਂ ਹੈਗੀਆਂ ਸੈਕਟਰੀ ਸਾਹਿਬ ਆਪਣੇ, ਉਹ ਮੈਂ ਤੁਹਾਨੂੰ ਬੋਲ ਦਿੰਦਾ ਗਾ। ਮੈਂਬਰ ਸਾਹਿਬ ਉਹੀ ਹੈ ਜਿਹੜੀਆਂ ਆਪਾਂ ਲਿਖੀਆਂ ਸੀ।
ਲਿਖਾਈ ਲਿਖੀ ਚੱਲੋ।
ਲਿਖੋ ਜੀ, ਸਾਡੇ ਪਿੰਡ ਦੇ ਜੀ ਸਭ ਇੱਕ ਮਿੰਟ, ਨਹੀਂ ਐ ਤੈਨੂੰ ਸਮਝ ਨਹੀਂ ਆਉਣੀ ਇਹ ਮੇਰੀ ਅੰਗਰੇਜ਼ੀ ਉਰਦੂ ਆ।
ਚਲੋ ਬੋਲੀ ਚਲੋ।
ਸਾਡੇ ਸਕੂਲ ਦੇ ਗੇਟ ਤੋਂ ਲੈ ਕੇ ਜੀ, ਸਾਰਿਆਂ ਨੇ ਹਾਂ ਕਰੀ ਜਾਣੀ ਹੈ, ਸਾਡੇ ਸਕੂਲ ਦੇ ਗੇਟ ਤੋਂ ਲੈ ਕੇ ਦਫ਼ਤਰ ਤੱਕ ਅਤੇ ਸਕੂਲ ਦੇ ਵਿੱਚ ਸਾਰੇ ਦੇ ਇੰਟਰਲੌਕ ਟੇਲ ਲਾਉਣੀ। ਕਿਵੇਂ, ਸਹੀ ਹੈ ਕਿ ਗਲਤ ਜੀ?
ਬਸ ਠੀਕ ਠੀਕ ਹੈ ਜੀ।
ਠੀਕ ਹੈ ਜੀ। ਸਕੂਲ ਵਾਲੇ ਦੇ ਵਿੱਚ ਝੂਲੇ, ਨਵੇਂ ਬਾਥਰੂਮ, ਟਾਇਲਟਾਂ ਬਣਾਉਣੀਆਂ, ਠੀਕ ਹੈ ਜੀ। ਕੱਚੀਆਂ ਗਲੀਆਂ ਨੂੰ ਪੱਕਾ ਕਰਨਾ, ਜਿਹੜੀਆਂ ਸਾਡੇ ਕੱਚੀਆਂ ਜੀ ਉਹਨਾਂ ਨੂੰ ਪੱਕਾ ਕਰਨਾ, ਜਿਵੇਂ ਢਾਣੀਆਂ ਦੇ ਵਿੱਚ ਹੈ ਜੀ, ਕਈ ਗਲੀਆਂ ਗਲੀਆਂ ਸਾਡੇ ਕੱਚੀਆਂ ਪੱਕੀਆਂ। ਗੰਦੇ ਪਾਣੀ ਦੀ ਨਿਕਾਸੀ ਲਈ, ਇੱਕ ਮਿੰਟ ਬਾਈ,
ਚੁੱਪ ਕਰਿਓ ਬਾਈ, ਚੁੱਪ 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 ਕਰੋ।
ਗੰ- ਗੰਦੇ ਪਾਣੀ ਦੀ ਨਿਕਾਸੀ ਲਈ ਜਿਹੜੇ ਘਰਾਂ ਦੇ ਵਿੱਚ ਪਾਈਪਾਂ ਨਹੀਂ ਪਈਆਂ ਜਾਂ ਪਾਣੀ ਨਹੀਂ ਨਿਕਲ ਰਿਹਾ, ਜਿਵੇਂ ਆਪਣੇ ਛੱਤੇ ਕੇ ਘਰ ਆ ਜੀ, ਬੱਗੀ ਦੇ ਘਰ ਤੋਂ ਲੈ ਕੇ ਉਸ ਘਰਾਂ ਦੇ ਵਿੱਚ ਸਾਡੇ ਪੈ ਗਏ, ਬਹੁਤ ਨਾਮ ਨਮੂਨੀ ਰਹਿ ਗਈਆਂ। ਸਾਡੇ ਜਿਹੜਾ ਮੇਨ ਗਲੀ ਹੈ ਜੀ, ਉਹਦੇ ਵਿੱਚ ਸੀਵਰੇਜ ਪੈਣਾ ਤੇ ਇੱਥੇ ਇੰਟਰਲੌਕ ਤੇ ਲਾਉਣਾ, ਸਾਡੀ ਮੇਨ ਮੰਗ ਹੈ ਜੀ। ਸਾਡੇ ਇੱਕ ਗੁਰੂ ਘਰ ਦੇ ਮਗਰ ਇੱਕ ਗਲੀ ਹੈ, ਉਹਦੇ ਵਿੱਚ ਇੰਟਰਲੌਕ ਟੇਲ ਲਾਉਣੀ ਗੁਰੂ ਘਰ ਤੋਂ ਲੈ ਕੇ, ਗੁਰੂ ਘਰ ਦੇ ਗੇਟ ਤੋਂ ਲੈ ਕੇ ਉਹਦੇ ਛੱਪੜ ਤੱਕ। ਵਾਟਰ ਬਾਕਸ ਵਿੱਚ ਪੀ ਐਸ ਐਫ ਫਿਲਟਰ, ਜਿਹੜਾ ਕਿ ਸਾਫ਼ ਪਾਣੀ ਸਾਡੇ ਘਰਾਂ ਤੱਕ ਆਵੇ, ਉਹਦਾ ਤੇ ਕੱਸੀ ਦੇ ਪਾਣੀ ਦਾ ਪ੍ਰਬੰਧ ਕਰਨਾ। ਜਿਹੜੇ ਸਾਡੇ ਡੱਗ ਦੀ ਰਿਪੇਅਰ ਆ ਜੀ, ਉਹਦਾ ਬਹੁਤ ਖਸਤਾ ਹਾਲਤ ਆ, ਉਹਦੇ ਕੱਲ੍ਹ ਵੀ ਪਾਣੀ ਕਢਾ ਦਿੱਤਾ ਜੀ, ਉਹਦੇ ਲਈ ਸਾਡੇ ਫੰਡ ਦਿੱਤਾ ਜਾਵੇ ਤਾਂ ਕਿ ਅਸੀਂ ਗਾਂਹ ਕੰਮ ਚਲਾ ਸਕੀਏ। ਤੁਸੀਂ ਹੁਣ ਵੀ ਜਾ ਕੇ ਵੇਖ ਸਕਦੇ, ਸਾਨੂੰ ਉੱਥੇ ਜੇ ਵਾਟਰ ਬਾਕਸ ਦੇ ਵਿੱਚ ਇੱਕ ਵਾਰੀ ਵੀ ਅਸੀਂ ਜਾ ਕੇ ਖੜ੍ਹ ਜਾਈਏ, ਸਾਨੂੰ ਗੰਦ ਦੇਖ ਕੇ ਉੱਥੇ ਰੋਟੀ ਨਹੀਂ ਚੰਗੀ ਲੱਗਦੀ, ਬਹੁਤ ਮੁਸ਼ਕਿਲ ਆ ਪਾਣੀ। ਹਰ ਘਰ ਵਿੱਚ ਪੀਣ ਵਾਲਾ ਪਾਣੀ ਪਹੁੰਚਾਉਣ ਲਈ ਜਿਵੇਂ ਢਾਣੀਆਂ ਦੇ ਵਿੱਚ ਪਾਈਪਾਂ ਪਾਉਣੀਆਂ ਜੀ, ਜਾਂ ਕੋਈ ਕਿਸੇ ਨੂੰ ਹੋਰ ਪ੍ਰੋਬਲਮਾਂ ਟੂਟੀਆਂ ਜਿਵੇਂ ਵੀ ਹੈਗਾ, ਉਹਦੇ ਲਈ ਸਾਨੂੰ ਫੰਡ ਦੀ ਜ਼ਰੂਰਤ ਹੈ ਜੀ। ਰਮਦਾਸੀਆ ਧਰਮਸ਼ਾਲਾ ਦੇ ਵਿੱਚ ਜੀ ਨਵੇਂ ਕਮਰੇ, ਸ਼ੈੱਡ ਅਤੇ ਲੈਟਰਿਨ ਬਾਥਰੂਮ ਦੀ ਉੱਥੇ ਵਿਵਸਥਾ ਹੈਗੀ ਜੀ, ਉੱਥੇ ਆਂਗਣਵਾੜੀ ਸੈਂਟਰ ਵੀ ਹੈਗਾ। ਕਿਉਂ ਜੀ, ਠੀਕ ਆ?
ਠੀਕ ਹੈ, ਹਾਂ।
ਆਪਣੇ ਸਾਡੇ ਇਸ ਧਰਮਸ਼ਾਲਾ ਦੇ ਵਿੱਚ ਹਜੇ ਤੱਕ ਜੀ ਮੇਰੇ ਹਿਸਾਬ ਦੇ ਵਿੱਚ ਨਹੀਂ, ਦੇਖੋ ਜੀ, ਸਾਰਿਆਂ ਦੀ ਸਹਿਮਤੀ ਜ਼ਰੂਰੀ ਹੈ।
ਠੀਕ, ਜਿਹੜੇ ਕੰਮ ਹੋਣ ਤਾਂ ਚੰਗੇ ਹੀ ਹੁੰਦੇ ਆ, ਮਾੜੇ ਕਿ ਨਹੀਂ? ਹਾਂ ਹਾਂ, ਨਹੀਂ, ਸਹਿਮਤੀ ਹੈ, ਸਹਿਮਤੀ ਹੁੰਦਾ ਜੇ ਕੰਮ ਜਿਹੜਾ ਕੰਮ ਚੰਗਾ ਹੋਵੇ, ਸਹਿਮਤੀ ਹੈ ਅਸੀਂ।
ਹਾਂ, ਤੇ ਉੱਥੇ ਜੀ ਉਹਦੇ ਨਾਲ ਸਾਡੇ ਇੱਕ ਇੱਕ ਰੰਦਾ ਆਪਣੇ ਕਲੋਨੀਆਂ ਦੇ ਵਿੱਚ ਧਰਮਸ਼ਾਲਾ ਜੀ, ਉੱਥੇ ਘੱਟੋ ਘੱਟ ਢਾਈ ਤਿੰਨ ਸੌ ਦੀ ਆਬਾਦੀ ਹੈਗੀ ਹੈ, ਜਗ੍ਹਾ ਵੀ ਪਈ ਹੈ ਉੱਥੇ, ਇੱਕ ਧਰਮਸ਼ਾਲਾ ਦੀ ਜ਼ਰੂਰਤ ਹੈਗੀ ਹੈ ਜੀ।
ਮੋਗੇ ਤੋਂ ਲੈ ਕੇ ਵਾਟਰ ਬਾਕਸ ਤੱਕ ਜੀ ਜਿੰਨੀਆਂ ਡੱਗੀਆਂ, ਉਹਨਾਂ ਦੀ ਸਾਡੇ ਲਈ ਸਾਫ਼ ਦੀ ਪ੍ਰੋਵੀਜ਼ਨ ਦਿੱਤੀ ਜਾਵੇ ਜੀ, ਤੇ ਉਹਨਾਂ ਦੀ ਸਾਫ਼ ਸਫਾਈ ਵਾਸਤੇ ਤੇ ਉਹਨਾਂ ਦੀ ਜਿਹੜੀ ਰਿਪੇਅਰਿੰਗ ਆ ਉਹਦੇ ਲਈ, ਤੇ ਜਿਹੜੇ ਉਹ ਢੱਕਣ ਬਣਵਾ ਕੇ ਜੀ ਤੇ ਸਾਨੂੰ ਇਹੋ ਜਿਹੀ ਉਹ ਕਰੀਏ ਜੀ ਵੀ ਅਸੀਂ ਉਹਨਾਂ ਦੇ ਵਿੱਚ ਨਟ ਲਾ ਦਈਏ, ਤਾਂ ਕਿ ਉਹਨਾਂ ਨੂੰ ਰੇ- ਖੇਤਾਂ ਦੇ ਵਿੱਚ ਕਿਸਾਨ ਭਰਾ ਖੋਲ੍ਹ ਕੇ ਕਈ ਵਾਰੀ ਰੇਹ ਸਪਰੇਅ ਕਰਨ ਲੱਗ ਜਾਂਦੇ ਆ ਤੇ ਉਹਦਾ ਛੁਟਕਾਰਾ ਹੋ ਜੇ। ਜਿਹੜਾ ਪਾਣੀ ਜਿਹੋ ਜਿਹਾ ਮੋਘੇ ਤੋਂ ਆਵੇ, ਵਾਟਰ ਬਾਕਸ ਦੇ ਵਿੱਚ ਹੀ ਪਵੇ।
ਸਹੀ ਆਵੇ ਪਾਣੀ, ਹਾਂ।
ਸਹੀ ਹੈ ਨਾ ਜੀ?
ਸਹੀ ਆਵੇ, ਹਾਂ।
ਤੇ ਸਾਨੂੰ ਇੱਕ ਪਿੰਡ ਦੇ ਵਿੱਚ ਜਿਹੜੇ ਅਸੀਂ ਪੌਦੇ ਲਾਵਾਂਗੇ ਜੀ, ਸਾਨੂੰ ਟਰੀ ਗਾਰਡਨ ਦੀ ਬੜੀ ਲੋੜ ਹੈ ਜੀ। ਢਾਈ ਤੋਂ ਤਿੰਨ ਸੌ ਵੀ ਸਾਨੂੰ ਟਰੀ ਗਾਰਡ ਚਾਹੀਦੇ ਆ। ਪੰਚਾਇਤ ਘਰ ਦੀ ਮੁਰੰਮਤ ਲਈ ਜੀ ਸਾਨੂੰ ਰਿਪੇਅਰ ਵਾਸਤੇ ਫੰਡ ਚਾਹੀਦਾ, ਜਿਹੜਾ ਕਿ ਸਾਡੇ ਘਰ ਉਧਰ ਬਿਜਲੀ ਘਰ ਬਹੁਤ ਦਿੱਕਤ ਹੈਗੀ ਹੈ ਜੀ। ਸਕੂਲ ਵਿੱਚ ਰੰਗ ਕਰਨਾ ਜੀ, ਸ਼ਮਸ਼ਾਨ ਘਾਟ ਵਿੱਚ ਲੈਟਰਿੰਗ ਬਾਥਰੂਮ ਦੇ ਸਾਡੇ ਉੱਤੇ ਪਾਣੀ ਦੀ ਵਿਵਸਥਾ ਹੈ ਨਹੀਂ, ਸਾਡੇ ਉਹ ਪਹਿਲ ਦੇ ਆਧਾਰ ਤੇ ਕੀਤੀ ਜਾਵੇ ਜੀ। ਗੁਰੂ ਘਰ ਵਾਲੀ ਗਲੀ ਹੈ, ਤੁਹਾਨੂੰ ਦੱਸਤਾ ਜੀ, ਗਲੀਆਂ ਵਿੱਚ ਸਟਰੀਟ ਲਾਈਟਾਂ ਲਵਾਉਣਾ ਜੀ, ਇਹ ਸਾਡੇ ਲਈ ਇੱਕ ਪਿੰਡ ਦੇ ਲਈ ਬਹੁਤ ਵੱਡੀ ਗੱਲ ਹੋਊਗੀ। ਗਲੀਆਂ ਦੇ ਵਿੱਚ ਜਿਹੜੀਆਂ ਸਟਰੀਟ ਲਾਈਟਾਂ ਲੱਗ ਜਾਣ ਤਾਂ ਵਧੀਆ ਜਗਮਗ ਹੋਊਗਾ ਪਿੰਡ ਜੀ ਆਪਣਾ। ਸੋ ਮੇਰੀਆਂ ਤੇ ਸਾਡੀ ਪੰਚਾਇਤ ਵੱਲੋਂ ਤਾਂ ਭਾਈ ਇਹ ਡਿਮਾਂਡਾਂ ਸੀਗੀਆਂ, ਤੇ ਬਾਕੀ ਜੇ ਤੁਹਾਡੇ ਕੋਈ ਜ਼ਿਹਨ ਦੇ ਵਿੱਚ ਹੈਗੀ ਹੈ ਭਾਈ, ਆਪਾਂ ਖੁੱਲ੍ਹ ਕੇ ਦੱਸ ਸਕਦੇ ਹੋ ਤੇ ਸੈਕਟਰੀ ਸਾਹਿਬ ਦੇ ਧਿਆਨ 'ਚ ਲਿਆ ਸਕਦੇ ਹਾਂ ਤਾਂ ਕਿ ਆਪਣੀ ਗੱਲ
ਕੋਈ ਗਲੀ ਨਾਲੀ ਕਿਸੇ ਦੀ ਘਰ ਦੇ ਘਰ ਤੋਂ, ਫਲਾਣੇ ਦੇ ਘਰ ਤੋਂ, ਉਹ ਦੱਸ ਦਿਓ ਫਿਰ।
ਹਾਂ ਵੀ ਜਿਹੜੇ ਭਾਈ ਪੁਲੀਆਂ ਦੀ ਤਾਂ ਸਾਡੇ ਪੁਲੀਆਂ ਦੀ ਸਾਰੇ ਰਿਪੇਅਰ ਹੋਣ ਵਾਲੀ ਹੈ ਜੀ।
ਕੋਈ ਪੁਲੀ ਪੁਲੀ ਖਰਾਬ ਹੋਵੇ ਜਾਂ ਕੋਈ ਨਾਲੀ ਖਰਾਬ ਹੋਵੇ ਜਾਂ ਕੋਈ ਠੀਕ ਹੈ ਜੀ।
ਹਾਂ, ਪੁਲੀਆਂ ਦੀ ਸਾਰੀਆਂ ਨਵੀਆਂ ਬਣਨ ਵਾਲੀਆਂ, ਜਿਵੇਂ ਕਲੋਨੀਆਂ ਵੀ ਟੁੱਟੀ ਹੈ ਜੀ, ਤੇ ਹੁਣ ਅਸੀਂ
ਆਪਾਂ ਕਰ ਕਿਹਦੀ ਪੱਟੀ ਨੰਬਰ ਚੈੱਕ ਕਰ ਲਾਂਗੇ ਆਪਾਂ ਸਾਰੇ।
ਕਲੋਨੀਆਂ ਦੇ ਵਿੱਚ ਵੀ ਮੇਨ ਸੜਕ ਤੋਂ ਲੈ ਕੇ ਜੀ ਜਿਹੜੀਆਂ ਵੀ ਹੈਗੀਆਂ ਪੁਲੀਆਂ ਸਾਰੀਆਂ ਟੁੱਟੀਆਂ ਜੀ, ਉਹਨੇ ਸਾਰੇ ਰਿਪੇਅਰ ਹੋਣੀ ਚਾਹੀਦੀ ਹੈ। ਨਵੀਆਂ ਪੁਲੀਆਂ ਬਣਨੀਆਂ। ਇੱਧਰ ਬਲੇ ਆਪਣੇ ਉਰੋਂ ਕਿਹਦਾ ਘਰ ਹੈਗਾ, ਇਕਬਾਲ ਖਾਲਸੇ ਦੀ ਗਲੀ ਦੇ ਉੱਤੇ ਪੁਲੀ ਬਣਨੀ ਹੈ ਜੀ ਨਵੀਂ, ਸੜਕ ਦੇ ਉੱਤੇ ਨਵੀਂ। ਜੰਟੇ ਦੇ ਘਰ ਦੇ ਵਾਲੀ ਪੁਲੀ ਬਣਨੀ ਹੈ ਜੀ। ਇੱਕ ਵਾਰੀ ਸਾਡਾ ਮੇਨ ਤਾਂ ਜੀ ਸਾਡਾ ਵਾਟਰ ਬਾਕਸ ਤੇ ਸਾਨੂੰ ਪੀਣ ਵਾਲਾ ਪਾਣੀ ਮਿਲ ਜੇ ਤਾਂ ਸਾਨੂੰ ਜ਼ਿੰਦਗੀ ਸਾਡੀ ਬਚ ਜਾਊਗੀ ਜੀ। ਕਿਉਂ ਜੀ? ਵੱਡੀ ਗੱਲ ਪਹਿਲਾਂ ਆਪਣੇ ਵਾਟਰ ਬਾਕਸ ਵਾਲੇ ਪਾਣੀ ਦੀ ਹੈ।
ਪਹਿਲਾਂ ਪਾਣੀ ਦੀ।
ਬਾਕੀ ਸਾਨੂੰ
ਸਿੰਗੇ ਜਿਹੜਾ ਉੱਥੇ ਉਹ ਨਹੀਂ ਆਉਂਦਾ, ਕਲੋਨੀਆਂ ਕੋਲ ਆਉਂਦੀ ਪਾਈਪ, ਉੱਥੇ ਪਾਈਪ ਪਾਣੀ ਚਾਹੀਦੀ, ਉਹ ਖਾਲ ਵਿੱਚ ਦੀ ਪਾਣੀ ਆਉਂਦਾ ਉਹਦੇ ਵਿੱਚ ਦੀ।
ਨਹੀਂ ਉਹ ਬਾਰ-ਬਾਰ ਬੁਆ ਉਹਦਾ ਜੀ ਜਿਹੜਾ ਹੈਗਾ ਜੀ, ਇੱਕ ਮਿੰਟ ਇੱਕ ਮਿੰਟ ਤੁਹਾਡੇ ਉਹਦਾ ਜੀ ਜ਼ਿਆਦਾ ਜੀ ਦੇਖੋ ਪਾਈਪ ਜੇ ਪੈਂਦੀ ਹੈ ਬਾਹਰ ਜੀ ਫਿਰਨੀ ਦੇ ਉੱਤੇ ਤਾਂ ਪਾਈਪ ਪਾ ਦਿਓ ਬਾਰਾਂ ਇੰਚੀ, ਨਹੀਂ ਉਹਨੂੰ ਡੱਗੇ ਨੂੰ ਡੱਗ ਨੂੰ ਚੌੜਾ ਕਰਕੇ ਉਹਦੇ ਪਾਣੀ ਦੀ ਨਿਕਾਸੀ ਵਾਸਤੇ ਵਰਤ ਲਿਓ।
ਹਾਂ ਹਾਂ, ਬਾਰ ਬਾਰ ਸਾਰੇ ਉੱਥੇ ਪਾਈਪ ਚਾਹੀਦੀ ਪੂਰੀ।
ਇੱਕ ਸਭ ਤੋਂ ਵੱਡੀ ਗੱਲ ਇਹ ਸਾਡੀ ਵੀ ਸਾਡੇ ਜਿਹੜਾ ਜਮਾਂਦਾਰ ਆ ਜੀ, ਜਿਹੜਾ ਉਹ ਪੰਚਾਇਤ ਵੱਲੋਂ ਜੀ ਪੰਜ ਸੌ ਚਾਰ ਸੌ ਰੁਪਇਆ ਦਿਹਾੜੀ ਆਉਂਦੀ ਆ ਉਹਦੀ ਮਹੀਨੇ ਦੀ, ਉਹ ਸਾਥੋਂ ਮੰਗਦੇ ਆ ਦੋ ਹਜ਼ਾਰ ਪੰਜ ਹਜ਼ਾਰ। ਹੁਣ ਅਸੀਂ ਸਾਡੇ ਕੋਲ ਪੰਚਾਇਤ ਕੋਲ ਫੰਡ ਹੈ ਨਹੀਂ। ਕਿਉਂ ਜੀ?
ਇਹ ਤਾਂ ਸਾਰੇ ਹੀ, ਬ- ਤੁਹਾਡੇ ਇਕੱਲੇ ਪਿੰਡ ਦਾ ਮਸਲਾ ਨਹੀਂ, ਇਹ ਤਾਂ ਸਾਰੇ ਆਉਂਦੀ ਉਨੀ ਹੈਗੀ ਤੁਹਾਨੂੰ ਜਿੰਨੀ ਤੁਹਾਨੂੰ।
ਨਹੀਂ ਉਹ ਨਹੀਂ ਗੱਲ ਨਹੀਂ ਸਮਝੇ ਜੀ।
ਹਾਂ, ਉਹ ਤਾਂ ਸਮਝ ਗਏ।
ਹੁਣ ਉਹਦੇ ਵਿੱਚ ਕੀ ਹੈ ਜੀ, ਜਦੋਂ ਅਸੀਂ ਘਰ ਵਿੱਚੋਂ ਅੱਜ ਕੱਲ੍ਹ ਕੋਈ ਗੰਦ ਦੇ ਵਿੱਚ ਹੱਥ ਨਹੀਂ ਮਾਰਦਾ ਜੀ, ਕੌਲੀ ਆਟੇ ਨਾਲ ਜਾਂ ਵੀਹ ਰੁਪਏ ਨਾਲ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ।
ਹਾਂ, ਨਹੀਂ ਹੁੰਦਾ ਉਹ ਤਾਂ।
ਤੇ ਅਸੀਂ ਉਹਨੂੰ ਇੱਕ ਸਹੂਲਤ ਦਿੱਤੀ ਸੀ ਵੀ ਭਾਈ ਤੂੰ ਕਮਰਾ ਲੈ ਲੈ, ਸਾਡੇ ਕੋਲ ਪੰਜ ਸੌ ਰੁਪਏ ਲੈ ਲਿਆ ਕਰੀ। ਉਹ ਕਹਿੰਦਾ ਵੀ ਨਹੀਂ, ਮੈਂ ਤਾਂ ਪੰਦਰਾਂ ਸੌ ਲਿਆ ਕਰੂੰਗਾ। ਹੁਣ ਭਾਈ ਪੱਲੇ ਤਾਂ ਕੋਈ ਦੇ ਨਹੀਂ ਸਕਦਾ ਜੀ, ਅਸੀਂ ਆਪਦੇ ਵੀ ਜਵਾਕ ਪਾਲਣੇ ਆ। ਇਹ ਗਲਤ ਹੈ ਜੀ। ਤੇ ਸੋ ਜਿਹਦੇ ਘਰ ਰਹਿ ਗਏ ਭਾਈ, ਉਹ ਘਰ ਆਪਦੇ ਦੱਸ ਦੇਣਾ, ਸਾਨੂੰ ਨਾ ਰੋਸ ਦਿਖਾਉਣਾ ਵੀ ਜਿਹਦੇ ਘਰ ਰਹਿਣ ਦੇ ਦਿਖਾਉਣ ਵਾਲੇ ਉਹ ਭਾਈ ਸੈਕਟਰੀ ਸਾਹਿਬ ਨੇ ਬੈਠੇ ਆ, ਉਹ ਘਰ ਜਾ ਕੇ ਉਹਨਾਂ ਦੇ ਦੇ ਦੇਣਗੇ।
ਕੋਈ ਹੋਰ ਬੰਦਾ ਰਹਿੰਦਾ ਤਾਂ ਉਹ ਦੱਸ ਦਿਓ, ਉਹਨਾਂ ਦੇ ਘਰੇ ਜਾਵਾਂਗੇ ਦੁਬਾਰੇ।
ਜੋ ਕੱਚਾ ਹੋਵੇ, ਟੀਨ ਪਾਇਆ ਹੋਵੇ, ਕੜੀ ਵਾਲਾ ਹੋਵੇ,
ਉਹ ਸੀਗੇ ਜੀ। ਹਾਂਜੀ, ਇਹਨਾਂ ਦਾ ਜੀ,
ਟਾਇਲ ਬੱਤਾ ਹੋਵੇ।
ਨਾਂ ਲੈ ਕੇ ਇਹਨਾਂ ਮਾਤਾ ਦਾ ਥੱਲੇ
ਇਹਦਾ ਜੀ। ਇੱਕ ਉਹ ਸੀਗੇ ਆਪਣੇ,
ਤੁਹਾਡਾ ਤਾਂ ਲਿਖਿਆ ਹੋਇਆ ਨਾ।
ਇੱਕ ਮੰਦਰ ਕੇ ਸੀਗੇ, ਉਹ ਆਏ ਨਹੀਂ ਅੱਜ? ਮੰਦਰ ਕੇ ਆਏ ਨਹੀਂ ਅੱਜ? ਆ ਖੜੀ ਹੋ ਨਾ ਬਈ ਫਿਰ ਤੂੰ
ਜਾਏ ਬਾਈ ਸਾਡੇ ਘਰੇ।
ਜਾਏ ਬਸ।
ਜਾ, ਇਹ ਤਾਂ ਠੀਕ ਹੈ, ਜੇ ਕੋਈ ਹੋਰ ਦੇਖਦਾ ਦੱਸੋ ਤੁਹਾਡੇ।
ਤੇ ਸਾਡਾ ਸੀ ਚਾਦਰ ਆਣਾ।
ਹਾਂ ਭੂਆ, ਆ ਦੇਖੋ ਇਹ
ਆ ਨਾਂ ਲੈ ਵੇਖਿਆ ਕੋਈ ਰਹਿ ਗਿਆ, ਗਏ ਨਹੀਂ ਤੁਹਾਡੇ ਘਰੇ? ਬਸ ਫਿਰ ਫੋਟੋ ਖਿੱਚ ਲੈਣੀ ਤੁਹਾਡੀ, ਫਿਰ ਹੋ ਗਿਆ ਅਪਡੇਟ, ਬਸ ਫਿਰ ਉਹ ਤੋਂ ਨਹੀਂ ਜਾਂਦਾ ਫਿਰ।
ਉਹ ਤਾਂ ਭੂਆ ਉਦੋਂ ਹੋ ਗਿਆ ਜੀ। ਜੇ ਘਰੇ ਜਾ ਆਏ ਤਾਂ ਠੀਕ ਆ।
ਜਿਹਦੇ ਕੋਈ ਗਿਆ ਨਹੀਂਗਾ ਵੀ ਰਹਿ ਗਿਆ।
ਜਿਹਦੇ ਹੈਗੇ ਨਾ, ਹੁਣ ਦੱਸ ਦਿਓ ਭੈਣ ਬਣ ਕੇ, ਫਿਰ ਕਹਿ ਦਿੰਦੇ ਹੋ ਨਾ,
ਤੇਰੇ ਘਰੇ ਗਏ ਨਹੀਂ ਭੂਆ? ਇੱਧਰ ਆ ਜਾ।
ਕਿਹਨੂੰ ਜੀ?
ਖੜੇ ਹੋ ਕੇ ਨਾਂ ਲਿਖਾ ਦੇ।
ਘਰੇ ਨਹੀਂ ਹੋਣਾ ਕੋਈ, ਗਏ ਤਾਂ ਹੈ।
ਇੱਕ ਇੱਕ ਕਰਕੇ ਨਾਲ ਲਿਖਾ ਦੇ।
ਕੀ ਨਾਮ?
ਨਿੰਮੇ ਦਾ ਉਹ ਜੀ, ਉਹ ਕੁਲਦੀਪ ਨੇ ਬੁਲਾ ਕੇ।
ਲਵਾ ਲਓ ਕਾਰਡ ਲਿਆ। ਮੈਡਮ ਹਾਂ, ਉਹਦੇ ਥੱਲੇ ਬਹਿ ਕੇ ਲਵਾ ਲੈ, ਮੈਂ ਥੱਲੇ ਲਵਾ ਮੈਂ ਲਿਖ ਦੂੰਗਾ ਇਹਨਾਂ ਦੇ ਘਰ, ਤੂੰ ਥੱਲੇ ਲਵਾ ਕੇ
ਮੈਂਬਰ ਲਵਾ ਲਓ, ਮੈਂਬਰ ਮੈਂਬਰ ਲਵਾ ਲਓ, ਮੈਂਬਰ ਮੈਂਬਰ।
ਥੱਲੇ ਲਵਾ ਦੇ ਆ ਫੜੇ। ਹਾਂ, ਥੱਲੇ ਲੈ ਬਹਿ ਕੇ ਲਵਾ ਦੇ ਭੈਣੇ।
ਇਸ ਤੋਂ ਬਾਅਦ ਲਵਾ ਲਿਖ ਲਾਂਗੇ। ਅੱਛਾ ਜੀ।
ਅਰ ਰਣਜੀਤ ਸਿੰਘ ਸਨ ਧੰਨਾ ਸਿੰਘ ਆ, ਇਹਦੀ ਜਾਤੀ ਕੀ ਹੈਗੀ?
ਆਪਾਂ ਦੇਖਾਂਗੇ ਜੀ, ਤੂੜੀ ਵਾਲਾ ਕੋਠਾ ਲੱਭਿਆ ਹੋਵੇ।
ਜਾਤ ਹੈ।
ਹਾਂ ਜੀ,
ਅਗਲਾ ਬੋਲੋ ਬਾਈ।
ਝੋਨੇ ਹੁੰਦੇ ਨੇ।
ਬਾਲ ਸਿੰਘ ਚੌ ਜਾਤੀ ਕੀ ਹੈ? ਤੁਹਾਡਾ ਕੀ ਹੈ? ਹਾਂਜੀ।